ਸਤਿ ਸ਼੍ਰੀ ਅਕਾਲ, jagbani ਟੀਵੀ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰਮਨਦੀਪ ਸਿੰਘ ਸੋਢੀ। ਇਸ ਵੇਲੇ ਦੀ ਬੇਹੱਦ ਵੱਡੀ ਖਬਰ ਜਿਹੜੀ ਕਿ ਲੈਂਡ ਪੂਲਿੰਗ ਮਾਮਲੇ ਦੇ ਨਾਲ ਜੁੜੀ ਹੋਈ ਹੈ, ਇਸ ਵਕਤ ਆ ਰਹੀ ਹੈ ਕਿ ਪੰਜਾਬ ਸਰਕਾਰ ਨੇ ਆਪਣਾ ਫੈਸਲਾ ਵਾਪਸ ਲੈ ਲਿਆ ਹੈ। ਜੀ ਹਾਂ, ਮੈਂ ਇੱਕ ਵਾਰ ਫੇਰ ਦੱਸਦਾ ਕਿ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਸਕੀਮ ਜਿਹੜੀ ਹੈ ਉਹ ਵਾਪਸ ਲੈ ਲਈ ਹੈ। ਹਾਲ ਹੀ ਦੇ ਵਿੱਚ ਸੂਬਾ ਸਰਕਾਰ ਦੇ ਵੱਲੋਂ ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੱਤੀ ਗਈ ਹੈ। ਹਜ਼ਾਰਾਂ ਏਕੜ ਜ਼ਮੀਨ ਜਿਹੜੀ ਕਿ ਅਕਵਾਇਰ ਕੀਤੀ ਜਾਣੀ ਸੀ, ਲੁਧਿਆਣਾ ਦੇ ਨੇੜੇ ਇੱਕ ਟਾਊਨ ਪਲਾਨ ਕੀਤਾ ਜਾ ਰਿਹਾ ਸੀ, ਜਿਸ ਦਾ ਕਿਸਾਨ ਜਥੇਬੰਦੀਆਂ ਦੇ ਵੱਲੋਂ, ਕਿਸਾਨਾਂ ਦੇ ਵੱਲੋਂ, ਆਮ ਲੋਕਾਂ ਦੇ ਵੱਲੋਂ ਵੱਡੇ ਪੱਧਰ ਤੇ ਵਿਰੋਧ ਕੀਤਾ ਜਾ ਰਿਹਾ ਸੀ। ਸੂਬੇ ਦੀਆਂ ਤਮਾਮ ਵਿਰੋਧੀ ਧਿਰਾਂ ਵੀ ਸਰਕਾਰ ਨੂੰ ਇਸ ਮਾਮਲੇ ਨੂੰ ਲੈ ਕੇ ਘੇਰ ਰਹੀਆਂ ਸਨ। ਸਰਕਾਰ ਇਸ ਮਾਮਲੇ ਤੇ ਕਿਤੇ ਨਾ ਕਿਤੇ ਕਹਿ ਲਓ ਕਿ ਤੁਸੀਂ ਫਸਦੀ ਨਜ਼ਰ ਆ ਰਹੀ ਸੀ, ਜਿਸ ਦੇ ਚੱਲਦਿਆਂ ਸੂਬਾ ਸਰਕਾਰ ਦੇ ਵੱਲੋਂ ਮੌਕੇ ਤੇ ਕੰਟਰੋਲ ਕਰਦਿਆਂ ਸਥਿਤੀ ਨੂੰ, ਆਪਣੇ ਪੋਲੀਟੀਕਲ ਸਿਨੈਰੀਓ ਨੂੰ ਆਪਣੇ ਕਾਬੂ 'ਚ ਕਰਦਿਆਂ ਸੂਬਾ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈ ਲਿਆ ਗਿਆ ਹੈ। ਮਾਨਯੋਗ ਹਾਈ ਕੋਰਟ ਦੇ ਵਿੱਚ ਇੱਕ ਜਨਹਿਤ ਪਟੀਸ਼ਨ ਪੈਂਦੀ ਹੈ, ਜਿੱਥੇ ਕਿ ਇੱਕ ਦਿਨ ਦੀ ਰੋਕ ਲੱਗਦੀ ਆ, ਉਸ ਉਪਰੰਤ ਫਿਰ 4 ਹਫ਼ਤਿਆਂ ਦੀ ਰੋਕ ਹਾਈ ਕੋਰਟ ਦੇ ਵੱਲੋਂ ਲਗਾ ਲਈ ਜਾਂਦੀ ਹੈ ਤੇ ਸੂਬਾ ਸਰਕਾਰ ਦੇ ਵੱਲੋਂ ਇਸ ਮਾਮਲੇ ਤੇ ਬਕਾਇਦਾ ਜਵਾਬ ਮੰਗਿਆ ਜਾਂਦਾ ਹੈ ਕਿ ਤੁਹਾਡੀ ਪਲੈਨਿੰਗ ਹੈ ਕੀ ਹੈ ਤੇ ਜਿਹੜੇ ਲੋਕਾਂ ਦੀ ਜ਼ਮੀਨ ਹੈ, ਖੇਤੀ ਕਰਦੇ ਨੇ, ਉਹ ਲੋਕ ਆਖਿਰਕਾਰ ਕਿੱਥੇ ਜਾਣਗੇ। ਸੂਬੇ ਦੇ ਵਿੱਚ ਟਰੈਕਟਰ ਮਾਰਚ ਨਿਕਲਦਾ ਹੈ, ਕਿਸਾਨ ਜਥੇਬੰਦੀਆਂ ਵੱਡੇ ਪੱਧਰ ਤੇ ਵਿਰੋਧ ਕਰਦੀਆਂ ਨੇ, ਅਕਾਲੀ ਦਲ ਧਰਨੇ ਪਲਾਨ ਕਰਦਾ ਹੈ, ਕਾਂਗਰਸ ਪਾਰਟੀ ਸੱਤਾ ਧਿਰ ਦਾ ਵਿਰੋਧ ਕਰਦੀ ਹੈ ਔਰ ਮੌਕੇ ਤੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਖਾਸ ਤੌਰ ਤੇ ਲੁਧਿਆਣਾ ਦੇ ਨੇੜੇ ਜਿੱਥੇ ਇਹ ਟਾਊਨ ਵਸਾਇਆ ਜਾਣਾ ਸੀਗਾ, ਉੱਥੋਂ ਦੇ ਲੋਕਾਂ ਦੇ ਵੱਲੋਂ ਵੀ ਖਾਸ ਤੌਰ ਤੇ ਵਿਰੋਧ ਕੀਤਾ ਜਾਂਦਾ ਹੈ। ਤਾਂ ਸੂਬਾ ਸਰਕਾਰ ਦੇ ਹਾਲ ਹੀ ਦੇ ਵਿੱਚ ਇਸ ਪਾਲਿਸੀ ਨੂੰ ਵਾਪਸ ਕਰਨ ਨੂੰ ਲੈ ਕੇ ਆਰਡਰ ਆਏ ਨੇ। ਆਰਡਰਾਂ ਦੀ ਕਾਪੀ ਤੁਸੀਂ ਇਸ ਵਕਤ ਵੇਖ ਸਕਦੇ ਹੋ ਕਿ ਜਿਹੜੇ ਸੂਬਾ ਸਰਕਾਰ ਦੇ ਵੱਲੋਂ ਆਰਡਰ ਦਿੱਤੇ ਗਏ ਨੇ, ਉਹ ਕਾਪੀ ਵੀ ਤੁਹਾਨੂੰ ਅਸੀਂ ਸਕਰੀਨ ਤੇ ਵਿਖਾ ਰਹੇ ਹਾਂ, ਜਿਹਦੇ ਵਿੱਚ ਬਕਾਇਦਾ ਇਹ ਕਿਹਾ ਗਿਆ ਕਿ ਬਹੁਤ ਸਾਰੀਆਂ ਐਲਓਆਈਜ਼ ਹੋਈਆਂ ਹੋਣਗੀਆਂ, ਰਜਿਸਟ੍ਰੇਸ਼ਨ ਹੋਈਆਂ ਹੋਣਗੀਆਂ, ਤਾਂ ਉਹ ਵੀ ਤੁਰੰਤ ਪ੍ਰਭਾਵ ਦੇ ਨਾਲ ਹੁਣ ਵਾਪਸ ਲਈਆਂ ਗਈਆਂ ਨੇ। ਤਾਂ ਇਸ ਵੇਲੇ ਦੀ ਬੇਹੱਦ ਅਹਿਮ ਖਬਰ ਹੈ ਕਿ ਸੂਬਾ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈ ਲਿਆ ਹੈ। ਟੋਟਲ ਕਿਹਾ ਜਾ ਰਿਹਾ ਸੀ ਕਿ 65,000 ਏਕੜ ਜ਼ਮੀਨ ਜਿਹੜੀ ਹੈ ਉਹਦੇ ਤੇ ਇਹ ਟਾਊਨ ਪਲਾਨ ਕੀਤਾ ਜਾਣਾ ਸੀ ਔਰ 24,000 ਏਕੜ ਦੇ ਕਰੀਬ ਜਿਹੜੀ ਆ ਹੁਣ ਇਸ ਫੈਸਲੇ ਦੇ ਤਹਿਤ ਜ਼ਮੀਨ ਅਕਵਾਇਰ ਹੋਣੀ ਸੀ। ਕਿਸਾਨ ਲੋਕ ਇਹ ਗੱਲ ਕਹਿ ਰਹੇ ਸਨ ਕਿ ਅਸੀਂ ਆਪਣੀ ਜ਼ਮੀਨ ਵੇਚ ਕੇ, ਅਸੀਂ ਆਪਣੀ ਜ਼ਮੀਨ ਸਰਕਾਰ ਨੂੰ ਦੇ ਕੇ, ਅਸੀਂ ਮੁਰੱਬਿਆਂ 'ਚ ਜ਼ਮੀਨ ਦਈਏ, ਏਕੜਾਂ 'ਚ ਜ਼ਮੀਨ ਦਈਏ ਤੇ ਸਾਨੂੰ ਉਹਦੇ ਪਲਾਟ ਮਿਲਣ, ਅਸੀਂ ਗਜ਼ਾਂ 'ਚ ਆਪਣੀ ਜ਼ਮੀਨ ਨਹੀਂ ਲੈਣਾ ਚਾਹੁੰਦੇ। ਔਰ ਸਰਕਾਰ ਨੇ ਵੀ ਇਹ ਨਬਜ਼ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਸਰਕਾਰ ਨੂੰ ਵੀ ਇੰਟੈਲੀਜੈਂਸ ਨੇ ਜਾਂ ਸਰਕਾਰ ਦੇ ਆਪਣੇ ਸੂਤਰਾਂ ਨੇ ਇਹ ਰਿਪੋਰਟ ਦਿੱਤੀ ਹੈ ਕਿ ਵਾਕਈ ਹੀ ਜ਼ਮੀਨੀ ਪੱਧਰ ਤੇ ਇਸ ਪਾਲਿਸੀ ਦਾ ਵਿਰੋਧ ਹੋ ਰਿਹਾ। ਲੋਕ ਇਸ ਗੱਲ ਨੂੰ ਕਿਸਾਨ ਅੰਦੋਲਨ ਦੇ ਨਾਲ ਵੀ ਜੋੜ ਰਹੇ ਸਨ ਕਿ ਉਸ ਦੌਰ ਦੇ ਅੰਦਰ ਜਦੋਂ ਆਮ ਆਦਮੀ ਪਾਰਟੀ ਵਿਰੋਧੀ ਧਿਰ ਦੇ ਵਿੱਚ ਹੁੰਦੀ ਸੀ ਤਾਂ ਅਕਸਰ ਇਹ ਸਵਾਲ ਕਰਦੀ ਸੀ ਕਿ ਜੇਕਰ ਪੰਜਾਬ ਦੇ ਕਿਸਾਨ ਹੀ ਖੇਤੀ ਬਿੱਲ ਨਹੀਂ ਚਾਹੁੰਦੇ ਤਾਂ ਫਿਰ ਸੈਂਟਰ ਸਰਕਾਰ ਨੂੰ ਇਹ ਬਿੱਲ ਦੇਣ ਦੀ ਲੋੜ ਕੀ ਹੈ। ਉਸੇ ਤਰ੍ਹਾਂ ਦਾ ਸਵਾਲ ਹੁਣ ਸਰਕਾਰ ਤੇ ਲੋਕਾਂ ਵੱਲੋਂ ਕੀਤਾ ਜਾ ਰਿਹਾ ਸੀ ਕਿ ਜੇਕਰ ਅਸੀਂ ਟਾਊਨਸ਼ਿਪ ਚਾਹੁੰਦੇ ਹੀ ਨਹੀਂ, ਜੇਕਰ ਅਸੀਂ ਆਪਣੀ ਜ਼ਮੀਨ ਜਿਹੜੀ ਹੈ ਉਹਦੇ ਤੇ ਅਰਬਨ ਡਿਵੈਲਪਮੈਂਟ ਚਾਹੁੰਦੇ ਹੀ ਨਹੀਂ ਹੈਗੇ, ਤਾਂ ਫਿਰ ਸਰਕਾਰ ਸਾਡੇ ਕੋਲੋਂ ਧੱਕੇ ਨਾਲ ਜ਼ਮੀਨ ਕਿਸ ਤਰ੍ਹਾਂ ਲੈ ਸਕਦੀ ਹੈ? ਹਾਲਾਂਕਿ ਸਰਕਾਰ ਦੇ ਵੱਲੋਂ ਆਪਣੇ ਤਮਾਮ ਕੈਬਨਿਟ ਦੇ ਰਾਹੀਂ, ਮੰਤਰੀਆਂ ਦੇ ਰਾਹੀਂ, ਲੀਡਰਾਂ ਦੇ ਰਾਹੀਂ, ਇਸ਼ਤਿਹਾਰਾਂ ਦੇ ਰਾਹੀਂ ਇਹ ਗੱਲ ਦੱਸਣ ਦੀ ਕੋਸ਼ਿਸ਼ ਕੀਤੀ ਗਈ ਕਿ ਨਹੀਂ, ਇਹ ਫਾਇਦੇ ਦਾ ਸੌਦਾ ਹੈ, ਘਾਟੇ ਦਾ ਸੌਦਾ ਨਹੀਂ ਹੈ। ਕਈ ਵਾਰ ਸੂਬੇ ਦੇ ਮੁੱਖ ਮੰਤਰੀ ਦੇ ਵੱਲੋਂ ਵੀ ਸਟੇਜਾਂ ਤੋਂ ਇਹ ਗੱਲ ਕਹੀ ਗਈ ਕਿ ਇਹ ਫਾਇਦੇ ਦਾ ਸੌਦਾ ਹੈ, ਪਰ ਨਾਲ ਹੀ ਭਗਵੰਤ ਮਾਨ ਇਹ ਵੀ ਕਹਿੰਦੇ ਨਜ਼ਰ ਆਏ ਸਨ ਕਿ ਰਾਏ ਨਾਲ ਹੀ ਹੋਵੇਗਾ, ਸਭ ਦੀ ਰਾਏ ਦੇ ਮੁਤਾਬਕ ਹੀ ਕੀਤਾ ਜਾਵੇਗਾ। ਪਰ ਆਖਿਰਕਾਰ ਲੱਗਦਾ ਹੈ ਕਿ ਸਰਕਾਰ ਨੂੰ ਇਸ ਦੀ ਭਿਣਕ ਪਈ ਹੈ ਕਿ ਇਹ ਮਾਮਲਾ ਸਰਕਾਰ ਨੂੰ ਉਲਟਾ ਪੈਂਦਾ ਨਜ਼ਰ ਆ ਰਿਹਾ ਤੇ ਲੋਕ ਜਿਹੜੇ ਹੈਗੇ ਨੇ, ਸੂਬੇ ਦੇ ਕਿਸਾਨ ਹੈਗੇ ਨੇ, ਉਹ ਇਸ ਪਾਲਿਸੀ ਦੀ ਡਿਮਾਂਡ ਨਹੀਂ ਕਰਦੇ, ਉਹ ਇਹਦੇ ਹਿੱਤ ਵਿੱਚ ਨਹੀਂ ਹੈਗੇ। ਤਾਂ ਇਹਨਾਂ ਤਮਾਮ ਗੱਲਾਂ ਨੂੰ ਧਿਆਨ ਵਿੱਚ ਰੱਖਦਿਆਂ, ਇਹਨਾਂ ਤਮਾਮ ਗੱਲਾਂ ਤੇ ਵਿਚਾਰ ਕਰਦਿਆਂ ਆਖਿਰਕਾਰ ਸੂਬੇ ਦੀ ਸਰਕਾਰ ਨੇ ਲੈਂਡ ਪੂਲਿੰਗ ਸਕੀਮ ਜਿਹੜੀ ਆ ਉਹ ਵਾਪਸ ਲੈ ਲਈ ਹੈ। ਕਹਿ ਸਕਦੇ ਹਾਂ ਕਿ ਕਿਸਾਨਾਂ ਦੇ ਲਈ, ਜ਼ਮੀਨ ਦੇ ਮਾਲਕਾਂ ਦੇ ਲਈ ਇੱਕ ਬੇਹੱਦ ਵੱਡੀ ਰਾਹਤ ਭਰੀ ਖਬਰ ਹੈ, ਕਿਉਂਕਿ ਇਸ ਗੱਲ ਦੀ ਡਿਮਾਂਡ ਕੀਤੀ ਜਾ ਰਹੀ ਸੀ, ਟਰੈਕਟਰ ਮਾਰਚ ਕੱਢਿਆ ਜਾ ਰਿਹਾ ਸੀ, ਧਰਨੇ ਲਗਾਏ ਜਾ ਰਹੇ ਸੀ ਔਰ ਇਹ ਵੀ ਕਹਿ ਸਕਦੇ ਹਾਂ ਕਿ ਸੱਤਾ ਧਿਰ ਨੇ ਇਹ ਫੈਸਲਾ ਕਰਕੇ ਵਿਰੋਧੀ ਧਿਰ ਦੇ ਹੱਥੋਂ ਇੱਕ ਬਹੁਤ ਵੱਡਾ ਮੁੱਦਾ ਖੋਹ ਲਿਆ। ਕਹਿ ਸਕਦੇ ਹਾਂ ਕਿ ਵਿਰੋਧੀ ਧਿਰ ਦੇ ਕੋਲ ਹੁਣ ਸਰਕਾਰ ਨੂੰ ਘੇਰਨ ਦੀ ਕੋਈ ਵਜ੍ਹਾ ਜਿਹੜੀ ਹੈ ਹਾਲ ਦੀ ਘੜੀ ਦੇ ਵਿੱਚ ਨਹੀਂ ਬਚੀ ਹੈ, ਕਿਉਂਕਿ ਇਸ ਮੁੱਦੇ ਨੂੰ ਲੈ ਕੇ ਹੀ ਸਰਕਾਰ ਨੂੰ ਘੇਰਿਆ ਜਾ ਰਿਹਾ ਸੀ ਤੇ ਸਰਕਾਰ ਨੇ ਆਪਣੇ ਖਿਲਾਫ ਜਾਂਦਾ ਹੋਇਆ ਸਭ ਤੋਂ ਵੱਡਾ ਮੁੱਦਾ ਵੀ ਅੱਜ ਸਮਾਪਤ ਕਰ ਦਿੱਤਾ।